ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ। Gopi Shoker ਜੀ ਫਾਈਨਲੀ ਵਿਆਹ ਦੇ ਬੰਧਨ ਵਿੱਚ ਬੱਝ ਚੁੱਕੇ ਨੇ। ਸੋ ਵਾਹਿਗੁਰੂ ਇਸ ਜੋੜੀ ਨੂੰ ਸਲਾਮਤ ਰੱਖੇ। ਅੱਜ ਤੋਂ ਗੋਪੀ ਜੀ ਨੇ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਹੈ। ਤੁਸੀਂ ਵੀਡੀਓ 'ਚ ਵਿੱਚ ਦੇਖ ਸਕਦੇ ਹੋ ਕਿ ਉਹਨਾਂ ਦੀ ਮਾਤਾ ਜੋੜੀ ਉੱਪਰੋਂ ਪਾਣੀ ਵਾਰ ਰਹੀ ਹੈ। ਗੋਪੀ ਜੀ ਕਿੰਨੇ ਖੁਸ਼ ਨਜ਼ਰ ਆ ਰਹੇ ਨੇ। ਹਾਲਾਂਕਿ ਗੋਪੀ ਨੇ ਆਪਣੀ ਮਾਤਾ ਦਾ ਫੇਸ ਰਿਵੀਲ ਨਹੀਂ ਕੀਤਾ, ਸੋ ਉਹਨਾਂ ਨੇ ਆਪਣੀ ਵਾਈਫ ਦਾ ਫੇਸ ਰਿਵੀਲ ਕਰ ਦਿੱਤਾ ਹੈ। ਦੋਸਤੋ, ਤੁਸੀਂ ਜੇਕਰ ਹਾਲੇ ਤੱਕ ਗੋਪੀ ਜੀ ਨੂੰ ਉਹਨਾਂ ਦੇ ਵਿਆਹ ਦੀਆਂ ਵਧਾਈਆਂ ਨਹੀਂ ਦਿੱਤੀਆਂ ਤਾਂ ਜਲਦ ਤੋਂ ਜਲਦ ਉਹਨਾਂ ਨੂੰ ਕਮੈਂਟ ਬਾਕਸ ਦੇ ਵਿੱਚ ਕੰਗ੍ਰੈਚੁਲੇਸ਼ਨ ਲਿਖੋ।
ਮਾਸੀ, ਭਾਬੀ ਮੂਹਰੇ ਨੂੰ ਔਲਕ ਨਹੀਂ ਕਹਿਣਾ। ਅੱਛਾ।
ਸ਼ਰਮ ਕਰੋ ਬਹੁਤ ਯਾਰ, ਮੇਰੀ ਕੀ ਇੱਜ਼ਤ ਬਣਾਉਂਦੇ ਆ।
ਔਲਕ ਔਲਕ ਆ ਸੱਚੀ।
ਮਾਸੀ ਕੀ ਖੂੰ ਖੂੰ।
Jazz has done it. He's opened it.
5 minutes.
ਹਾਂ,
ਮਾਮਪਰੀ ਚੱਕ ਦੇ ਫੱਟੇ।
ਥੱਲੇ ਟਾਈਫਾਈਡ ਵਾਲਾ ਤਾਂ
ਮਾਸੀ ਕਿਹੜੀਆਂ ਗੱਲਾਂ ਕਰੀ ਜਾਂਦਾ?
ਚਾ ਮੇਰੇ ਧਾਗੇ ਦਾ ਵੱਜ ਗਿਆ।